ਦੇ ਕੰਮ ਉਹਨਾਂ ਦਾ ਨਾ ਫਾਇਦਾ ਹੁੰਦਾ ਸੀਗਾ, ਉਹ ਕਿਰਾਏ ਤੇ ਸੀ।
ਹੂੰ ਹੂੰ ਹੂੰ
ਤੇ ਬੰਟੀ ਬਾਈ ਨੂੰ ਮੈਂ ਕਿਹਾ ਮੈਂ ਕੰਮ ਕਰਨਾ, ਮੈਨੂੰ ਕਹਿੰਦਾ ਵੀ ਮੈਂ ਦੁਕਾਨ ਲੈ ਲਾਂ, ਅਰਦਾਸਾਂ ਕਰਿਆ ਕਰ।
ਹੂੰ
ਤੁਸੀਂ ਮੰਨਣਾ ਨਹੀਂ ਬਾਈ, ਸਹੁੰ ਪਾ ਦਿਓ ਵੀ ਬਾਬਾ ਜੀ ਬੰਟੀ ਬਾਈ ਦੁਕਾਨ ਖਰੀਦ ਲਈ।
ਹੂੰ
ਜਿਹੜੀ ਮੈਂ ਤੈਨੂੰ ਗੱਲ ਕਰਦਾ
ਅੱਛਾ। ਅੱਛਾ।
ਵੀ ਮੈਂ ਅਗਲੇ ਦਾ ਭਲਾ ਜਦੋਂ ਕਰਦੇ, ਮੈਂ ਉਹਨਾਂ ਦੇ ਪਿੱਛੇ ਜਿਹੜਾ ਕਮਰਾ ਸੀ ਉਹ 'ਚ ਕੰਮ ਕਰ ਲਿਆ।
ਅੱਛਾ ਅੱਛਾ।
ਮੈਨੂੰ ਕਹਿੰਦੇ ਕਿ ਦੁਕਾਨ ਲੈ ਲਈ, ਰਜਿਸਟਰੀ ਹੋ ਗਈ, ਆ ਜਾ।
ਹੂੰ ਹੂੰ ਹੂੰ
ਇਹ ਉੱਤੇ ਰਜੇਸ਼ ਕਟਾਰੀਆ ਬਾਈ ਸੀ ਜਿਹੜਾ ਸਾਂਵਲੀ ਦਾ ਰੇਂਜਰ ਸੀ, ਤਬਲਾ ਸਿਖਾਉਂਦੇ ਆਈਂ ਚੱਲੀ ਜਾਂਦੇ।
ਹਾਂ ਹਾਂ, ਰੇਂਜਰਸ, ਹਾਂ ਹਾਂ।
ਸਾਨੂੰ ਪਤਾ ਲੱਗ ਗਿਆ ਵੀ ਇਹਦੇ 'ਚ ਨਾ ਮੱਥੇ ਉੱਤੇ ਸੱਟ ਦਾ ਨਿਸ਼ਾਨ, ਮੈਨੂੰ ਮੇਰੀ ਜਾਨ ਆਖਦੀ ਤੁਹਾਡਾ ਗਾਣਾ ਉਹਦੇ 'ਚ ਡਿਪਟੀ ਬਾਈ ਵਰਗਾ ਨੇ ਦੱਸਤਾ ਸਾਂਵਲੀ ਜਿਹੀ ਉਵੇਂ ਕਰਕੇ ਉਹ ਵਾਈਟ ਗਰਾਊਂਡ ਬੈਕਗਰਾਉਂਡ ਤੇ ਕੁਰਸੀ ਡਾਹ ਕੇ ਬੰਦਾ ਬੈਠਾ, ਪੋਸਟਰ ਬਹੁਤ ਘੈਂਟ, ਵੱਡੇ ਵਾਲ ਔਰ ਪਲਾਸਟਿਕ ਦੀ ਡੱਬੀ ਮੈਗਨਾ ਸਾਊਂਡ ਦੀ ਪਹਿਲਾਂ ਆਉਂਦੀ ਸੀ, ਉਹ ਜਿਹੀ ਮਹਿੰਗੀ ਕੈਸਟ ਫੇਕ ਮਿਊਜ਼ਿਕ।
ਹੂੰ ਹੂੰ ਬਹੁਤ ਵਧੀਆ ਸੀ। ਹੂੰ ਪੰਜਾਬੀ ਚ ਪਹਿਲੀ ਵਾਰ ਆਈ ਸੀ। ਹੂੰ ਹੂੰ
ਅਸੀਂ ਉਹਦੇ ਪੋਸਟਰ ਲਾਏ ਸੀ
ਹੂੰ।
ਜਾ ਜਾ ਕੇ ਵੀ ਕੈਸਟ।
ਇਹ ਮੈਨੂੰ ਤੁਹਾਡੀ ਦਾ ਤੁਸੀਂ ਬਹੁਤ ਗੱਲਾਂ ਸੁਣੀਆਂ ਉਹਨਾਂ ਤੋਂ, ਬਹੁਤ ਹਾਊਸਾਂ ਦੇ ਨਾਲ ਉਹਨੇ ਕੰਮ ਕੀਤਾ। ਇੱਛਾਵਾਂ ਪ੍ਰਿੰਸ ਦੀਆਂ ਪੂਰੀਆਂ ਹੋ ਚੁੱਕੀਆਂ ਨੇ ਔਰ ਹੁਣ ਇਸ ਤੋਂ ਬਾਅਦ ਪ੍ਰਿੰਸ ਕਿਹੋ ਜਿਹੀ ਜ਼ਿੰਦਗੀ ਜਿਉਣੀ ਚਾਹੁੰਦਾ ਔਰ ਕਿਹੋ ਜਿਹੀਆਂ ਫਿਲਮਾਂ ਕਰਨੀਆਂ ਚਾਹੁੰਦਾ, ਇਹਦੇ ਬਾਰੇ ਉਹਦੇ ਮਨ ਦੇ ਵਿੱਚ ਕੀ ਖਿਆਲ ਨੇ, ਭਵਿੱਖ ਦੇ ਲਈ ਕੀ ਸੁਪਨੇ ਨੇ? ਇਸ ਸਵਾਲ ਤੋਂ ਬਾਅਦ ਅਸੀਂ ਤੁਹਾਡੇ ਤੋਂ ਧੰਨਵਾਦ ਵੀ ਕਰਾਂਗੇ ਤੁਹਾਡਾ ਤੇ ਤੁਹਾਡੇ ਤੋਂ ਮਾਫੀ ਵੀ।
ਫਿਲਮਾਂ ਦਾ ਤਾਂ ਆਏ ਜਿਵੇਂ ਮੈਂ ਪੰਜਾਬੀ ਫਿਲਮਾਂ ਹੁਣ ਕਰ ਲਈਆਂ, ਹੁਣ ਇੱਕ ਚਮਕ ਮੇਰੀ ਸੀਰੀਜ਼ ਹੈ ਸੋਨੀ ਲਿਵ ਤੇ ਆਊਗੀ, ਉਹ ਕੀਤੀ। ਵੀ ਜਿਹੜਾ ਹੁੰਦਾ ਸੀ ਵੀ ਓਮਪੁਰੀ ਸਾਹਿਬ, ਨਸੀਰ ਸਾਹਿਬ, ਪੰਕਜ ਕਪੂਰ ਜੀ, ਉਹ ਜਿਹੜਾ ਗੁਰਨੀਸ਼ ਕਰਨਾਟ, ਡਾਕਟਰ ਸ਼੍ਰੀ ਰਾਮ ਲਾਗੂ, ਸਾਨੂੰ ਇਹ ਸਾਰੇ ਘੈਂਟ ਲੱਗਦੇ ਸੀ।
ਹਾਂ,
ਓਮਪੁਰੀ ਸਾਹਿਬ, ਓਮਪੁਰੀ ਸਾਹਿਬ ਨਾਲ ਮੈਨੂੰ ਦੋ ਤਿੰਨ ਸਾਲ ਰਹਿਣ ਦਾ ਵੀ ਮੌਕਾ ਮਿਲਿਆ।
ਕਿਆ ਬਾਤ।
ਤੇ ਇਹ ਹਿੰਦੀ ਵਾਲੇ ਪਾਸੇ ਸਵਾਦ ਜਿਹਾ ਲੈਣਾ ਜਾ ਕੇ, ਜਿਵੇਂ ਹੁਣ ਮੈਨੂੰ ਐਂ ਲੱਗਦਾ ਵੀ ਸਾਡੇ ਪੰਜਾਬੀਆਂ ਦੀ ਉੱਥੇ ਹੈ ਨਹੀਂ ਧੌਂਸ ਜਿਵੇਂ ਪਹਿਲਾਂ ਹੁੰਦੀ ਸੀ, ਵੀ ਜਾ ਕੇ ਨਾ ਇੱਕ ਗੜਗੱਜ ਜਿਹਾ ਪਾਉਣਾ
ਹੂੰ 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 ਹਾਂ ਹੂੰ ਕਿਆ ਬਾਤ, ਕਿਆ ਬਾਤ, ਕਿਆ ਬਾਤ।
ਵੀ ਜਿਵੇਂ ਹੁਣ ਸਾਰੇ ਇੰਨੇ ਜਾਣੇ ਬੈਠੇ ਆ, ਮੇਰੇ ਜ਼ਿਲ੍ਹੇ ਦੇ, ਮੇਰੇ ਸ਼ਹਿਰਾਂ ਦੇ, ਮੇਰੇ ਪਿੰਡਾਂ ਦੇ।
ਹੂੰ
ਕਰਦਾ ਹੁੰਦਾ ਵੀ ਮੈਂ ਰਾਤ ਨੂੰ ਦੋ ਵਜੇ ਵਾਲੀ ਬੱਸ ਤੇ ਬਹਿ ਕੇ ਆ ਜਾ ਤੇ ਸੱਤ ਵਜੇ ਕੋਟਕਪੂਰੇ,
ਹਾਂ
ਤੇ ਉਦੋਂ ਬਾਅਦ ਜੌੜੀਆਂ ਚੱਕੀਆਂ ਕੋਲੇ ਉਹੀ ਬੰਟੀ ਸਕੂਟਰਾਂ ਵਾਲਾ ਸੋਨੀ ਕੋ।
ਕੜ ਉਹ ਜਿਹੜਾ ਸਰਵਿਸ ਕਰਦਾ ਮੋਟਰਸਾਈਕਲਾਂ ਦੀ, ਗੁੱਲੀ ਹੋ ਗਿਆ, ਗੁੱਲੀ ਨੇ ਦੁਕਾਨ ਕਰ ਲਈ।
ਹੂੰ
ਹੁਣ ਲਵਾਂ ਵੀ ਵਿੱਚ ਦੀ ਰਸੋਈ ਦੇ ਲਈ ਫਿਲਮਾਂ।
ਹੂੰ ਹੂੰ
ਇੱਕ ਬਾਈ ਮੈਨੂੰ ਮਿਲੇ, ਕਹਿੰਦੇ ਪਛਾਣ ਲਿਆ?
ਹੂੰ ਹੂੰ
ਮੈਂ ਫਿਰ ਇੱਕ ਕੰਨ 'ਚ ਗੱਲ ਕਹੀ ਉਹਨਾਂ ਦੀ, ਨਾਲ ਦੀ ਨਾਲ ਹੱਸਣੋਂ ਹੀ ਨਹੀਂ ਹਟੇ।
ਅੱਛਾ,
ਤੇ ਬਹੁਤ ਜਾਣੇ ਆਏ ਹੋਏ ਆ। ਮੈਂ ਇਸ ਗੱਲ ਦੀ ਮਾਫੀ ਮੰਗਦਾ, ਉਹ ਨਟਰਾਜ ਬੈਠਾ ਵੀ ਮੈਨੂੰ ਹੌਲੀ ਹੌਲੀ ਜਿਵੇਂ ਜਿਵੇਂ ਦੇਖਦਾ ਪਿਆ, ਕਈ ਵਾਰੀ ਮੈਨੂੰ ਪਛਾਣ ਹੋ ਸਕਦਾ ਨਾ ਆਵੇ। ਬਾਈ ਤੁਹਾਨੂੰ ਪਛਾਣੀ ਜਾਂਦਾ ਬਾਈ, ਤੁਹਾਨੂੰ ਨਾ ਪਿੱਛੇ ਬੈਠੇ ਜਿਹੜੇ ਮੇਰਾ ਤੁਸੀਂ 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 ਮੇਰਾ ਪਤਾ ਨਹੀਂ ਜ਼ੋਰ ਲੱਗਿਆ ਹੋਇਆ ਵੀ ਬਾਈ ਆ ਨਾਲ ਵੀਰਾ ਬੈਠਾ, ਇਹਨੂੰ ਵੀ ਲੱਗਿਆ ਹੋਇਆ ਮੇਰਾ ਜ਼ੋਰ ਵੀ ਆ
ਜ਼ਿਹਨ ਚੋਂ ਨਿਕਲ ਜਾਂਦੇ ਆ ਨਾਮ ਕਈ ਵਾਰ।
ਜ਼ਿਹਨ ਚੋਂ ਉਵੇਂ। ਹਾਂ ਵੀ ਮੈਂ ਬਸ ਹੁਣ ਇਸ ਗੱਲ 'ਚ ਆ ਵੀ ਕਿਤੇ ਮੇਰੇ ਨਾਂ ਆਵੇ, ਮੈਂ ਥੋੜਾ ਜਿਹਾ ਉਵੇਂ ਹੀ ਪਿਆ ਕਾਲੀ ਕੋਲੀ ਕਰਕੇ ਰੱਖਦਾ ਵਾਂ ਵੀ ਇਹ ਨਾ ਹੋਵੇ ਤੁਸੀਂ ਕਿਸੇ ਨੂੰ ਲੱਗੇ ਵੀ ਯਾਰ ਉਦੋਂ ਤਾਂ ਆਏ ਸੀ ਤੇ ਹੁਣ
ਹਾਂ ਹੂੰ ਹੂੰ ਅੱਗੇ ਮੈਨੂੰ ਪਤਾ ਨਹੀਂ ਕੌਣ ਕਹੀ ਜਾਂਦਾ ਸੀ ਜਦੋਂ,
ਹੈਲੋ
ਪਛਾਣ ਨਹੀਂ। ਮਲਕ ਸਾਹਿਬ ਉਹ ਕੁਲਵੀਰ ਬੈਠਾ।
ਨਾ ਨਾ ਮੈਨੂੰ ਬਾਹਰ ਹੀ ਕਹੀ ਜਾਂਦੇ। ਹਾਂ, ਜਦੋਂ ਜਦੋਂ ਐਂਟਰ ਕੀਤੇ ਤੁਸੀਂ ਕਹਿੰਦੇ ਯਾਰ ਊਂ ਤਾਂ ਘਸਮੈਲਾ ਜਿਹਾ ਲੱਗਦਾ ਹੁੰਦਾ ਸੀ ਫਿਲਮਾਂ 'ਚ, ਹੈ ਬਲਾ ਗੋਰਾ ਆ ਕੇ।
ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸਤਿ ਸ਼੍ਰੀ ਅਕਾਲ ਪ੍ਰਿੰਸ ਬਾਈ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ
ਮੈਂ ਸਰਦੇਵ ਪੰਜਾਬੀ, ਲੇਖਕ ਐਂਡ ਰਾਈਟਰ ਔਰ ਐਕਟਰ, ਤੇ ਤੁਸੀਂ ਮੈਨੂੰ ਜਾਣਦੇ ਵੀ ਹੋ, ਕਰਮਜੀਤ ਅਨਮੋਲ ਬਾਈ ਵੀ ਜਾਣਦੇ ਆ, ਗਿੱਪੀ ਵੀ ਜਾਣਦਾ ਹੈ।
ਜੀ। ਜੀ ਜੀ
ਪਰ ਮੈਂ ਹੁਣ ਆਪਣੀਆਂ ਸ਼ਾਰਟ ਫਿਲਮਾਂ ਕਰ ਰਿਹਾ ਛੋਟੀਆਂ ਛੋਟੀਆਂ, ਇਸ ਲਈ ਤੁਸੀਂ ਮੈਨੂੰ ਮਿਲੇ ਵੀ ਹੋ।
ਜੀ ਵੀਰੇ, ਜੀ ਵੀਰੇ।
ਜਿਹੜੀ ਆਪਾਂ
ਹੁਣ ਇਸੇ ਲਈ ਮੈਂ ਮਾਫੀ ਮੰਗੀ ਹੈ ਵੀ ਮੈਨੂੰ ਜ਼ੋਰ ਲੱਗਦਾ ਤੇ ਉਹ ਛੇਤੀ ਉਹਦੇ ਚ ਆਉਣ ਚ ਹਨਾ।
ਅੱਛਾ, ਹਾਂਜੀ ਹਾਂਜੀ
ਵੈਸੇ ਵੀ ਮੇਰਾ ਬਹੁਤ ਉਵੇਂ ਹਿਸਾਬ ਆ ਵੀ ਬਹੁਤ ਸਲੋ ਸਪੀਡ ਹੈ।
ਹਾਂਜੀ। ਉਹ ਐਤੋਂ ਨਹੀਂ, ਅਹ ਜਿਵੇਂ ਹੁਣ ਕੁਲਦੀਪ ਨੇ ਆਪਣੇ ਬਾਈ ਜੀ ਇਹ ਸਾਰੇ ਇਕੱਠੇ ਹੀ ਸੀਗੇ, ਤੇ ਜਿੱਦਾਂ ਹੁਣ
ਹਾਂ ਹਾਂ, ਕੁਲਦੀਪ ਨਿਆਮੀ, ਸ਼ਰਮਾ ਪਕੌੜਿਆਂ ਵਾਲਾ, ਉਹ ਸਾਰੇ ਜਾਣੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ। ਤੇ ਇਹ ਮੇਰਾ ਬੇਟਾ ਵੀ ਆਇਆ, ਤੁਹਾਨੂੰ ਬਹੁਤ ਪਸੰਦ ਕਰਦਾ, ਇਹ ਤੁਹਾਨੂੰ ਬਹੁਤ ਪਸੰਦ ਕਰਦਾ।
ਵਾਹ ਜੀ ਵਾਹ, ਵੈਰੀ ਗੁੱਡ ਜੀ ਜੀ, thank you ਵੀਰੇ, thank you.
ਦੀਪ ਜਗਦੀਪ, ਸ਼ੁਕਰੀਆ ਸਰ, ਬੜੀ ਦੂਰ ਤੋਂ ਸ਼ਾਮਲ ਹੋਏ ਹੋ ਸਾਡੇ ਜਾ ਕੇ, ਮੈਂ ਹੁਣ ਨਜ਼ਰ ਮਾਰੀ ਹੈ।
ਉਹ ਬੱਲੇ ਵਾਹ ਵਾਹ, ਹਾਂ ਕੀ ਹਾਲ ਹੈ ਵੀਰੇ?
ਅੱਛਾ ਪ੍ਰਿੰਸ ਜੀ, ਬੇਨਤੀ ਹੈ ਕਿ ਤੁਸੀਂ ਅੱਛਾ ਅੱਛਾ ਆਪਣੀ ਟੀਮ ਦੀ ਜ਼ਰੂਰ ਇੰਟਰੋਡਕਸ਼ਨ ਦਿਓ।
ਹੈਲੋ
ਜੀ।
ਹਾਂ ਹਾਂ ਹਾਂਜੀ,
ਬਾਈ ਜੀ, ਅੱਗੇ ਪੰਛੀ ਤੇ ਜ਼ਿਲ੍ਹਾ ਸੰਗਰੂਰ ਇਹ ਕਦੋਂ ਹੁਣ ਅੱਗੇ ਆ ਰਿਹਾ ਹੈਗਾ ਜੀ ਇਹ?
ਹਾਂਜੀ
ਇੱਧਰ ਜੀ।
ਸਵਾਲ ਕਰ ਰਹੇ ਨੇ।
ਹਾਂਜੀ।
ਪੰਛੀ ਤੇ ਜ਼ਿਲ੍ਹਾ ਸੰਗਰੂਰ।
ਪੰਛੀ ਟੂ ਤਾਂ ਦਿੱਤੀ ਲੇਖ ਆਪਾਂ, ਉਹਦੀ ਸ਼ੂਟਿੰਗ ਨਵੰਬਰ 'ਚ ਸ਼ੁਰੂ ਹੋਊਗੀ।
ਓਕੇ।
ਉਹ ਹੋ ਸਕਦਾ ਵੀ ਆਪਾਂ ਸਿਨੇਮੇ 'ਚ ਲੈ ਕੇ ਆਈਏ, ਫਿਰ ਚੌਪਾਲ ਤੇ ਜਾਵੇ, ਹੋ ਸਕਦਾ। ਜ਼ਿਲ੍ਹਾ ਸੰਗਰੂਰ ਉਹ ਗਿੱਪੀ ਬਾਈ ਜੀ ਦੀ ਕਹਾਣੀ ਹੈ, ਉਹਨੂੰ ਹਜੇ ਟਾਈਮ ਲੱਗ ਜਾਂਦਾ, ਉਹ ਕਾਫੀ ਪ੍ਰੋਜੈਕਟ ਹੈਗੇ। ਉਹ ਜਦੋਂ ਹੀ ਫਿਰ ਉਹ ਕੰਮ ਤਾਂ ਉਹਨਾਂ ਦਾ ਹਫ਼ਤੇ ਦਾ ਹੀ ਹੁੰਦਾ, ਜਿੱਦਾਂ ਸੂਈ ਅੜ ਗਈ ਤੇ ਅਸੀਂ ਕੋਲੇ ਹੋਏ, ਉਹਦੇ ਜ਼ਿਲ੍ਹਾ ਸੰਗਰੂਰ ਟੂ ਹੋ ਜੂਗੀ ਉਹ।
ਮੈਂ ਬੇਨਤੀ ਕੀਤੀ ਸੀ ਕਿ ਪ੍ਰਿੰਸ ਨੂੰ ਕਿ ਆਪਣੀ ਟੀਮ ਦੀ, ਅੱਛਾ ਹਾਂਜੀ।
ਮੈਂ ਮੈਂ ਤਾਂ ਇੱਕ ਗੱਲ ਕਰਨੀ ਚਾਹੁੰਦਾ ਸੀ ਕਿ ਤੁਸੀਂ ਜਿਹੜੀ ਗੱਲ ਕੀਤੀ ਕਿ ਉੱਥੇ ਬੜਾ ਵੱਡਾ ਇੱਕ ਓਮਪੁਰੀ ਹੋਰਾਂ ਦੇ ਜਾਣ ਨਾਲ ਖਲਾਅ ਪੈਦਾ ਹੋਇਆ, ਤੋਂ ਪੂਰਾ ਕਰਨਾ ਚਾਹੁੰਦੇ ਆ, ਕੁਛ ਇਹੋ ਜਿਹਾ ਸੁਪਨਾ ਮਨ ਦੇ ਵਿੱਚ ਕਿ ਇੱਕ ਆਹ ਰੋਲ ਕਰਨਾ ਜਿਹਦੇ ਨਾਲ ਰੀਝ ਪੂਰੀ ਹੋ ਜੇ, ਕਿ ਆਹ ਸੁਪਨਾ ਮੇਰਾ ਇੱਕ ਰੋਲ ਕਰਨਾ।
ਹਾਂਜੀ, ਮੈਨੂੰ ਐਂ ਲੱਗਦਾ ਹੁੰਦਾ ਬਾਈ ਜੀ ਵੀ ਜੇ ਜੋ ਹਰ ਬੰਦੇ ਦਾ ਸੁਪਨਾ ਉਵੇਂ ਹੁੰਦਾ, ਪਰ ਮੈਨੂੰ ਐਂ ਲੱਗਦਾ ਹੁੰਦਾ ਵੀ ਜੇ ਕਿਤੇ ਮੈਂ ਕਿਸੇ ਚੀਜ਼ ਦਾ ਸੁਪਨਾ ਲੈ ਲਿਆ ਨਾ ਤੇ ਉਹ ਨਾ ਪੂਰਾ ਹੋਇਆ ਤੇ ਗੜਬੜ ਹੋ ਜੂ।
ਹੂੰ
ਤੇ ਮੈਂ ਪਲੇਨ ਰਹਿੰਦਾ ਵੀ ਮੈਂ ਡਾਇਰੈਕਟਰ ਕੋਲੇ ਗਿਆ, ਕੁਛ ਸੋਚ ਕੇ ਜਾ ਵੜਿਆ ਨਾ ਆਪਦਾ, ਤੇ ਫਿਰ ਦੋਨਾਂ ਨੇ ਭਿੜ ਪੈਣਾ।
ਹੂੰ ਹੂੰ
ਮੇਰਾ ਕੀ ਹੁੰਦਾ ਵੀ ਮੈਂ ਜਾਣਾ ਤੇ ਪ੍ਰਿੰਸੇ ਦੇ ਮਾਰਦਾ ਪੰਜ ਸੱਤ ਚਪੇੜਾਂ ਵੀ ਚੁੱਪ ਕਰਕੇ ਪਾਸੇ ਰਹਿ, ਜਿਹੜਾ ਉਹ ਕਰੈਕਟਰ ਹੈ ਵੀ ਉਹ ਫਿਰ ਆਪੇ ਉਵੇਂ ਚੱਲਦਾ।
ਹੂੰ ਹੂੰ ਹੂੰ
ਚੱਲਦੇ ਰਵਾਂਗੇ, ਇੱਛਾ ਬਹੁਤ ਹੈ।
ਹੂੰ
ਤੇ ਉਹ ਫਿਰ ਉੱਦੇ ਤੁਸੀਂ ਕਹਿਣਾ ਵੀ ਹੁਣ ਆਇਆ ਪ੍ਰਿੰਸ ਸਵਾਦ, ਤੇ ਉੱਦਾਂ ਹੀ ਮੈਨੂੰ ਸਵਾਦ ਆਉਣਾ। ਜਿੱਦੇ ਵੀ ਫੋਨ ਆਊਗਾ ਬਲਵਿੰਦਰ ਹਾਲੀ ਬੋਲਦਾ, ਹੋਰ ਠੀਕ ਹੈ, ਬਹੁਤ ਘੈਂਟ ਰੋਲ ਕੀਤਾ ਬਈ ਤੂੰ, ਫਿਰ ਸਵਾਦ ਆਉਣਾ।
ਹੂੰ ਹੂੰ। ਮੇਰੇ ਟੀਮ ਨੂੰ ਬੇਨਤੀ ਹੈ ਇੱਕ ਮਿੰਟ ਮੰਚ ਤੇ ਆ ਜਾਓ ਤੁਸੀਂ, ਕਿਉਂਕਿ ਹਾਂਜੀ।
ਅ- ਇੱਕ ਇੱਕ ਰਿਕੁਐਸਟ ਹੈ ਜੀ। ਹੁਣ ਪਿਛਲੇ ਕਾਫੀ ਇੱਕ ਘੰਟੇ ਤੋਂ ਅਸੀਂ ਪ੍ਰਿੰਸ ਕੰਵਲਜੀਤ ਨੂੰ ਸੁਣ ਰਹੇ ਹਾਂ। ਮੈਨੂੰ ਪਤਾ ਵੀ ਸਾਰੇ ਹੁਣ ਥੋੜਾ ਜਿਹਾ ਪੰਮਾ ਵੀ ਸੁਣਨਾ ਚਾਹੁੰਦੇ ਆ। ਦੋ ਦੋ ਕੁ ਡਾਇਲੋਗ।
ਹਾਂ ਹਾਂ ਹਾਂ।
ਡਾਇਲਾਗ ਤਾਂ ਇੱਕ ਹੀ ਸੁਣਾ ਦਿੰਦਾ ਤੁਹਾਨੂੰ, ਪੁੱਛ ਲੈਣ ਦਿਓ ਜੀ। ਵੈਸੇ ਵੀ ਅੱਜ ਨਹੀਂ ਆਵਾਜ਼ ਤੁਹਾਡੀ ਵੀਰੇ, ਬੋਲੋ।
ਹੁਣ ਤੁਹਾਡਾ ਇੱਕ ਡਾਇਲੌਗ ਹੈ ਜੀ, ਮੇਰੀ ਗੱਲ ਸਮਝ, ਤੇਰੇ ਕੋਲ ਜੀ ਅਹ, ਦਿਨ ਬਚੇ ਆ, ਦਿਨ ਨਹੀਂ ਕੁਝ ਘੰਟੇ ਬਚੇ, ਉਹ ਸੁਣਾ ਦਿਓ।
ਹਾਂ ਅੱਛਾ,
ਉਹ ਪੰਮਾ ਬੋਲੂਗਾ ਜੀ।
ਹੈਲੋ, ਜੱਗਾ ਬਾਈ ਜੀ ਬੋਲਦੇ ਆ। ਬਸ ਹਫਤਾ ਹੀ ਆ ਤੁਹਾਡੇ ਕੋਲ, ਹਫਤਾ ਤਾਂ ਮੂੰਹੋਂ ਨਿਕਲ ਗਿਆ, ਬਸ ਘੰਟੇ ਹੀ ਮੰਨ ਕੇ ਚੱਲੋ। ਅੱਛਾ, ਮੇਰੀ ਟੀਮ ਦੇ ਵਿੱਚ ਪੂਰਾ ਬਹੁਤ ਜਾਣੇ ਹੋਰ ਕਾਫੀ ਹੈਗੇ, ਉਹ ਡਬਿੰਗ ਕਰੀ ਜਾਂਦੇ ਆ ਸੈਕਟਰ ਸਤਾਰਾਂ ਜੀ। ਫਿਰ ਅੱਜ ਅਸੀਂ ਜਿਹੜੇ ਨਾਲ ਆ ਇਹ ਚੀਮਾ, ਅਮਨ ਚੀਮਾ।
ਜਿਹੜੇ ਮੌਜੂਦ ਨੇ ਨਾਲ ਆਏ ਨੇ, ਉਹ ਮੰਚ ਤੇ ਕਿਰਪਾ ਕਰਕੇ ਇੱਕ ਵਾਰੀ ਆ ਜਾਣ, ਕਿਉਂਕਿ ਟੀਮ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਤੁਹਾਡੀ ਸਫਲਤਾ ਦੇ ਵਿੱਚ।